ਵਿਸ਼ਵ ਪ੍ਰਸਿੱਧ ਲੰਗੂਰ ਮੇਲਾ ਬਾਈ ਸਤੰਬਰ ਨੂੰ ਹੁਣ ਲੱਗਣ ਜਾ ਰਿਹਾ ਹੈ। ਇਸ ਵਾਰ ਮੰਦਿਰ ਦੇ ਵਿੱਚ ਮੰਦਿਰ ਪ੍ਰਬੰਧਕਾਂ ਵੱਲੋਂ ਕੀ ਤਿਆਰੀਆਂ ਕੀਤੀਆਂ ਗਈਆਂ ਨੇ, ਇਸ ਵਾਰ ਕਿਸ ਚੀਜ਼ ਤੇ ਪ੍ਰਤੀਬੰਧ ਅਹ ਪ੍ਰਤੀਬੰਧ ਲਗਾਇਆ ਗਿਆ ਹੈ, ਕਿਸ ਚੀਜ਼ ਨੂੰ ਆਗਿਆ ਦਿੱਤੀ ਗਈ ਹੈ, ਗੱਲ ਕਰਨੇ ਹਾਂ ਡਾਕਟਰ ਕੇ ਸ਼ਰਮਾ ਨਾਲ। ਡਾਕਟਰ ਸਾਹਿਬ, ਬਾਈ ਤਰੀਕ ਨੂੰ ਲੰਗੂਰ ਮੇਲਾ ਸ਼ੁਰੂ ਹੋ ਜਾਏਗਾ। ਇਸ ਵਾਰ ਹਰ ਸਾਲ ਦੀ ਤਰ੍ਹਾਂ ਹੀ ਇਸ ਵਾਰ ਵੀ ਲੱਗੇਗਾ। ਇਸ ਵਾਰ ਕਿਹੜੀਆਂ-ਕਿਹੜੀਆਂ ਚੀਜ਼ਾਂ ਤੇ ਪ੍ਰਤੀਬੰਧ ਲਾਇਆ ਗਿਆ, ਕਿਹੜੀਆਂ-ਕਿਹੜੀਆਂ ਚੀਜ਼ਾਂ ਨੂੰ ਮਨਾਹੀ ਕੀਤੀ ਗਈ ਹੈ? ਕਿਉਂਕਿ ਹਰ ਵਾਰ ਇਹ ਕਿਹਾ ਜਾਂਦਾ ਕਿ ਢੋਲ ਧਮਾਕੇ ਤੇ ਜਿਹੜੇ ਵੱਜਦੇ ਹੁੰਦੇ ਹੀ ਨੇ, ਮਗਰ ਮੰਦਿਰ ਪ੍ਰਾਂਗਣ ਦੇ ਵਿੱਚ ਢੋਲ ਜ਼ਿਆਦਾ ਵੱਜਦੇ ਨੇ, ਬਾਹੂਬਲੀ ਜ਼ਿਆਦਾ ਆਉਂਦੇ ਨੇ, ਇਸ ਕਰਕੇ ਸੰਗਤ ਜ਼ਿਆਦਾ ਪਰੇਸ਼ਾਨ ਹੁੰਦੀ ਹੈ।
ਪਹਿਲੋਂ ਤਾਂ ਸਾਰਿਆਂ ਨੂੰ ਜੈ ਸ਼੍ਰੀ ਰਾਮ। ਦੇਖੋ, ਜਿਹੜੀ ਸੰਗਤ ਪਰੇਸ਼ਾਨ ਹੋਣ ਵਾਲੀ ਕੋਈ ਗੱਲ ਨਹੀਂ, ਮੇਲਾ ਹੈਗਾ ਉਹਨਾਂ ਸਿਰਫ। ਹਾਂ, ਲੋਕਾਂ ਦਾ ਵੀ ਕਸੂਰ ਨਹੀਂ। ਪਿਛਲੇ ਦੋ ਚੋਂ ਪੰਜ ਸਾਲਾਂ 'ਚ ਨਾ ਇਹ ਕੁਛ ਜਦੋਂ ਦਾ ਸੋਸ਼ਲ ਮੀਡੀਆ, ਟੀਵੀ ਦੇਖ ਕੇ, ਸੀਰੀਅਲ ਵੇਖ ਕੇ ਨਵੇਂ ਬੱਚਿਆਂ ਨੇ ਕੁਛ ਥੋੜੇ ਜਿਹੇ ਸਟਾਈਲਿਸ਼ ਜਿਹਾ ਰੰਗ ਰੁੰਗ, ਉਹਨਾਂ ਦਾ ਵੀ ਕਸੂਰ ਨਹੀਂ, ਸਭ ਕੋਈ ਸਮਝਾਉਣ ਚ ਐਸੀ ਵੀ। ਪਰ ਕੁਛ ਸੰਤਾਂ ਦਾ ਮੈਂ ਧੰਨਵਾਦ ਕਰਾਂਗਾ ਜਿਨ੍ਹਾਂ ਨੇ ਪਿਛਲੇ ਦੋ ਤਿੰਨ ਸਾਲਾਂ 'ਚ ਦੁਰਗਿਆਣਾ ਨਾਲ ਬੜੀ ਚੰਗੀ ਤਰ੍ਹਾਂ ਆਵਾਜ਼ ਚੁੱਕੀ। ਉਹਦਾ ਨਤੀਜਾ ਹੋ ਗਿਆ ਕਿ ਪਿਛਲੇ ਸਾਲ ਅੰਦਰ ਨਾ ਢੋਲ ਗਿਆ, ਨਾ ਕੋਈ ਬਾਹੂਬਲੀ ਗਿਆ। ਕੁਛ ਹੈਗੇ ਸੀ ਜਿਹੜੇ ਕਹਿੰਦੇ ਸੀ ਜਿਸ ਤਰ੍ਹਾਂ ਬੱਚੇ ਆ ਨਾ, ਉਹਨਾਂ ਨੂੰ ਸਮਝ ਨਹੀਂ ਕਿ ਅਸੀਂ ਪੈਸੇ ਇਕੱਠੇ ਕਰਕੇ ਸਮਾਨ ਲਿਆ ਚੁੱਕੇ ਹਾਂ, ਅਸੀਂ ਉਹਨਾਂ ਨੂੰ ਇੱਥੋਂ ਤੱਕ ਕਿਹਾ ਪੈਸੇ ਸਾਡੇ ਕੋਲੋਂ ਲੈ ਲਓ ਪਰ ਬਣਨਾ ਨਹੀਂ। ਮੈਂ ਕਿ ਪਿਛਲੀ ਵਾਰੀ ਅੰਦਰ ਤੇ ਕੋਈ ਨਹੀਂ ਆਇਆ, ਸ਼ਹਿਰ 'ਚ ਕੋਈ ਇੱਕ ਦੋ ਇਲਾਕਿਆਂ ਆਪਣੇ ਬਣੇ ਵੀ ਹੋਣਗੇ, ਉਹਨਾਂ ਨੂੰ ਵੀ ਐਤਕੀਂ ਇਹੀ ਅੱਜ ਮੀਟਿੰਗ ਕਰਕੇ ਦੱਸਦਾ ਕਿ ਇਸ ਵਾਰ ਜਿਹੜਾ ਹੋਰ ਵੀ ਕਿਤੇ ਬਣੇਗਾ ਉਹ ਵੀ ਨਹੀਂ। ਦੇਖੋ, ਹਨੂੰਮਾਨ ਜੀ ਇੱਕੋ ਹੀ ਹੋਏ, ਇੱਕੋ ਹੀ ਰਹਿਣੇ। ਮੈਂ ਸਾਰੇ ਬੱਚਿਆਂ ਨੂੰ ਹੱਥ ਜੋੜ ਕੇ ਅਪੀਲ ਕਰਾਂਗਾ ਕਿ ਇਹ ਕੋਈ ਸਿਨੇਮਾ ਦਾ ਕਰੈਕਟਰ ਨਹੀਂ ਗਾ ਜੋ ਮਰਜ਼ੀ ਆਪਣੇ ਮਨ ਨਾਲ ਕਰ ਲਓ। ਇਹ ਸਾਡੇ ਇਸ਼ਟ ਦੇਵ ਹੈਗੇ, ਇਹ ਕੇਸਰੀ ਸਰੂਪ ਹੈ, ਜੋ ਬਣਦਾ ਆਇਆ ਉਹੀ ਹੀ ਰਹਿਣਾ। ਤੇ ਇਸ ਕਾਰਨ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਬਿਲਕੁਲ ਕੋਈ ਨਾ ਬਣਨ ਦੀ ਕੋਸ਼ਿਸ਼ ਕਰੇ, ਨਹੀਂ ਤੇ ਸਾਰੇ ਮਹੰਤ ਜ਼ਿੰਮੇਵਾਰ ਹੋਣਗੇ ਆਪਣੀ ਆਪਣੀ ਟੋਲੀ ਦੇ। ਸੰਤ ਸਮਾਜ ਸਾਡਾ ਅੱਗੇ ਹੀ ਇਸ ਚੀਜ਼ ਤੋਂ ਬੜਾ ਨਾਰਾਜ਼ ਆ। ਉਹਨਾਂ ਨੂੰ ਵੀ ਇਹੀ ਹੱਥ ਜੋੜ ਕੇ ਅਪੀਲ ਕੀਤੀ ਹੈ ਕਿ ਇੱਕ ਵਾਰੀ ਪਿਛਲੀ ਵਾਰੀ ਉਹਨਾਂ ਨੇ ਥੋੜਾ ਮੌਕਾ ਦੇ ਦਿੱਤਾ ਸੀ ਉਹਨਾਂ ਨੂੰ, ਪਰ ਇਹ ਬਣੇ ਨਹੀਂ, ਪਰ ਬਾਹਰ ਬਣੇ ਸੀ। ਐਤਕੀਂ ਬਿਲਕੁਲ ਕਿਸੇ ਨੇ ਬਰਦਾਸ਼ਤ ਨਹੀਂ ਕਰਨਾ, ਕਿਉਂਕਿ ਇਹ ਜੂੰ ਦਾ ਮੰਦਿਰ ਬਣਿਆ, ਪਤਾ ਨਹੀਂ ਕਿੰਨੇ ਸੌ ਸਾਲ ਪਹਿਲਾਂ ਦਾ ਇਹ ਪ੍ਰਥਾ ਚੱਲੀ ਆਈ ਹੈ ਕਿ ਆਪਾਂ ਉਹ ਪ੍ਰਥਾ ਨਾ ਖਰਾਬ ਕਰੀਏ, ਸਮੂਥਲੀ ਇਸ ਤਰ੍ਹਾਂ ਚੱਲਦਾ ਰਿਹਾ। ਰਹੀ ਗੱਲ ਜਿਹੜੀ ਸੇਵਾਦਾਰਾਂ ਦੀ ਜ਼ਿੰਮੇਵਾਰੀ ਹੈ, ਜਿਸ ਤਰ੍ਹਾਂ ਸਾਰੇ ਸੇਵਾਦਾਰ ਜਿਹੜੇ ਡਿਊਟੀਆਂ ਨਿਭਾਉਂਦੇ ਹੋਏ ਸਾਰੇ ਸੱਦੇ ਸੀ, ਹੁਣ ਤੋਂ ਹੀ ਸਫਾਈ, ਮਤਲਬ ਹਰ ਤਰ੍ਹਾਂ ਦੀ ਤਿਆਰੀ, ਵਰਦੀਆਂ ਦੀ ਸਭ ਕੁਝ ਸ਼ੁਰੂ ਹੋ ਗਿਆ। ਮੈਂ ਸਾਰੀ ਜਨਤਾ ਨੂੰ ਵਿਸ਼ਵਾਸ ਦਵਾਨਾ ਕਿ ਅੱਜ ਸਾਡੇ ਵੱਲੋਂ ਕੋਈ ਕਮੀ ਨਹੀਂ ਰਹੇਗੀ। ਫਿਰ ਵੀ ਉਹ ਤੁਹਾਨੂੰ ਪਤਾ ਆਬਾਦੀ ਵੱਧ ਰਹੀ ਹੈ, ਹਰ ਸਾਲ ਲੋਕਾਂ ਦਾ ਜਮਾਵੜਾ ਵੀ ਵੱਧਦਾ, ਦੁਰਗਿਆਣੇ ਵੱਲੋਂ ਪੂਰੀ ਕੋਸ਼ਿਸ਼ ਹੈ ਕਿ ਹਰ ਲੋਕਾਂ ਨੂੰ ਸੁੱਖ ਸੁਵਿਧਾ ਇੱਥੇ ਪ੍ਰਦਾਨ ਕਰੀਏ। ਬਾਕੀ ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਨਾ, ਹਨੂਮਾਨ ਜੀ ਦਾ ਮੇਲਾ ਹਨੂਮਾਨ ਜੀ ਦੇ ਤਰੀਕੇ ਨਾਲ ਹੀ ਮਨਾਇਆ ਕਰੋ। ਹਨੂਮਾਨ ਜੀ ਇੱਕੋ ਹੀ ਹੋਏ ਆ ਤੇ ਇੱਕੋ ਹੀ ਰਹਿਣੇ ਆ। ਮੈਂ ਫੇਰ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਨਾ, ਬਿਲਕੁਲ ਐਕਤੀ ਕੋਈ ਹਲੇ ਕੁਤਾਹੀ ਨਾ ਕਰਨਾ। ਮੈਂ ਬਿਲਕੁਲ ਮੰਦਰ ਕਮੇਟੀ ਨੇ ਬਰਦਾਸ਼ਤ ਨਹੀਂ ਜੇ ਕਰਨਾ। ਜੈ ਸ਼੍ਰੀ ਰਾਮ।
ਅੱਛਾ ਡਾਕਟਰ ਸਾਹਿਬ, ਇੱਕ ਚੀਜ਼ ਵੇ- ਹੋਰ ਵੇਖੀ ਗਈ ਹੈ ਕਿ ਕੇਸਰੀ ਲਿਬਾਸ ਤੋਂ ਇਲਾਵਾ ਜਿਹੜੀ ਵਰਦੀ ਪਾਉਂਦੇ ਨੇ, ਲੰਗੂਰ ਵਿੱਚ ਵੀ ਪਾਉਂਦੇ ਨੇ, ਜਿਹੜੇ ਹੋਰ ਜਿਹੜੀਆਂ ਟੋਲੀਆਂ ਆਉਂਦੀਆਂ ਨੇ ਉਹਨਾਂ ਵਿੱਚ ਕੋਈ ਹੋਰ ਕਲਰ ਵੀ ਇਸਤੇਮਾਲ ਕੀਤਾ ਜਾਂਦਾ, ਹਰਾ ਰੰਗ ਬੜਾ ਵਰਤਿਆ ਜਾਂਦਾ, ਕਾਲਾ ਰੰਗ ਵਰਤਿਆ ਜਾਂਦਾ। ਇਸ ਦੇ ਉੱਤੇ ਵੀ ਕੋਈ ਕਿਹਾ ਗਿਆ ਉਹਨਾਂ ਨੂੰ ਕਿ ਵੀ ਇਹ ਨਾ ਵਰਤਿਆ ਜਾਏ?
ਜੈ ਸ਼੍ਰੀ ਰਾਮ ਜੀ। ਇੱਕ ਖਾਸ ਗੱਲ ਜਿਹੜੀ ਤੁਸੀਂ ਯਾਦ ਕਰਾਤੀ, ਪਿਛਲੀ ਵਾਰੀ ਮਨਾ ਕੀਤੀ, ਰੰਗ ਤੇ ਕੇਸਰੀ ਹਨੂਮਾਨ ਜੀ ਦਾ ਚੋ ਚੋਲਾ ਹੋਈ ਚੱਲਣਾ, ਪਰ ਕੁਝ ਬੱਚੇ ਆਪਣੀ ਮਰਜ਼ੀ ਨਾਲ ਜਿਹੜੇ ਅੱਜ ਕੱਲ੍ਹ ਕੋਈ ਬੜੇ ਹੋਰ ਹੀ ਤਰ੍ਹਾਂ ਦੇ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਆ, ਜੇ ਹਨੂਮਾਨ ਜੀ ਬਣਨਾ, ਲੰਗੂਰ ਬਣਨਾ ਤੇ ਉਸ ਪ੍ਰਥਾ ਨਾ ਬਣੋ। ਇਹ ਜਿਹੜੇ ਤੁਹਾਡੇ ਸਟਾਈਲ ਚ ਬਿਲਕੁਲ ਅੰਦਰ ਨਹੀਂ ਵੜਨ ਦਿੱਤਾ ਜਾਏਗਾ, ਬਾਅਦ ਚ ਨਾ ਕਹਿਣਾ। ਤੇ ਇੱਕ ਜਿਹੜੀ ਨਵੀਂ ਪ੍ਰਥਾ ਚੱਲ ਪਈ ਹੈ, ਨਰਾਤਿਆਂ ਦੇ ਦਿਨਾਂ ਹੀ ਰਾਤ ਨੂੰ ਇਹ ਟੋਲੀਆਂ ਬਣਾ ਕੇ ਸ਼ਹਿਰ ਚ ਘੁੰਮਦੇ ਆ, ਉਹਦੇ ਨਾਲ ਬਦਨਾਮੀ। ਤੁਹਾਨੂੰ ਪਤਾ ਅੱਗੇ ਜਿਹੜੇ ਹਨੂਮਾਨ ਜੀ ਬੰਦੇ ਹੋਣੇ ਕਿੰਨੇ ਉਹ ਭੁੰਜੇ ਸੌਂਦੇ ਸੀ, ਇੰਨੇ ਥੱਕੇ ਹੁੰਦੇ ਸੀ ਸ਼ਾਮ ਨੂੰ ਕਿ ਉਹ ਉੱਠ ਨਹੀਂ ਸਕਦੇ। ਇਹ ਬੱਚੇ ਰਾਤ ਨੂੰ ਚਾਰ ਚਾਰ ਮੋਟਰਸਾਈਕਲਾਂ ਤੇ ਚੜ੍ਹ ਕੇ ਸ਼ਹਿਰ 'ਚ ਹੋਰ ਹੀ ਤਰ੍ਹਾਂ ਦੇ ਕੁਰਤੇ ਪਜਾਮੇ ਜੇ ਸਵਾ ਕੇ, ਮੇਰੀ ਸਾਰਿਆਂ ਨੂੰ ਹਦਾਇਤ ਆ, ਕੱਲ ਨੂੰ ਪ੍ਰਸ਼ਾਸਨ ਉਹਨਾਂ ਨੂੰ ਕੁਛ ਕਹੇਗਾ, ਕਮੇਟੀ ਦੀ ਜ਼ਿੰਮੇਵਾਰੀ ਨੂੰ ਫੇਰ ਨਾ ਕਹਿਣਾ ਕਿ ਧਰਮ ਤੇ ਪ੍ਰਸ਼ਾਸਨ ਹੱਥ ਪਾਉਂਦਾ। ਜਾਂ ਤੁਸੀਂ ਧਰਮ ਦੀ ਬੇਅਦਬੀ ਕਰੋਗੇ, ਪ੍ਰਸ਼ਾਸਨ ਨੂੰ ਖੁੱਲੀ ਛੂਟ ਆ, ਜਿਹੜਾ ਬੰਦਾ ਧਰਮ ਦੇ ਨਾਂ ਤੇ ਪੀਲੇ ਨੀਲੇ ਕਾਲੇ ਕੁਛ ਕਰੇਗਾ, ਉਹ ਬੰਦਾ ਆਪ ਜ਼ਿੰਮੇਵਾਰ ਹੋਏਗਾ। ਤੁਸੀਂ ਹਨੂਮਾਨ ਜੀ ਦੇ ਭਗਤ ਹੋ, ਹਨੂਮਾਨ ਜੀ ਦੀ ਤਰੀਕੇ ਨਾਲ ਹੀ ਜਿਸ ਤਰ੍ਹਾਂ ਅੱਗੇ ਪੁਰਾਣੇ ਸਾਡੇ ਲੋਕ ਬਣਦੇ ਆਏ, ਉਸ ਤਰ੍ਹਾਂ ਹੀ ਮਰਿਆਦਾ ਨੂੰ ਸਮਕਸ਼ ਰੱਖਦੇ ਆ ਸਿਰਫ ਕੇਸਰੀ ਲਿਬਾਸ ਹੀ ਪਾਇਆ ਜਾਵੇ। ਇਹ ਜਿਹੜਾ ਨਵੇਂ ਨਵੇਂ ਬੱਚਿਆਂ ਨੇ ਰੰਗ ਪਰੰਗਿਆ ਬਿਲਕੁਲ ਬੰਦ ਕੀਤਾ ਜਾਵੇ।
ਅੱਛਾ ਡਾਕਟਰ ਸਾਹਿਬ, ਤੁਸੀਂ ਬਹੁਤ ਵਧੀਆ ਗੱਲ ਕੀਤੀ ਹੈ ਕਿ ਟੋਲੀਆਂ ਜਿਹੜੀਆਂ ਹੁਣ ਇਸ ਅ, ਲੰਗੂਰ ਮੇਲੇ ਦੇ ਦੌਰਾਨ ਅ, ਮਤਲਬ ਹਰ ਬਾਜ਼ਾਰ ਦੇ ਵਿੱਚ ਤਿੰਨ ਤਿੰਨ ਚਾਰ ਚਾਰ ਦੁਕਾਨਾਂ ਮਲੀਆਂ ਹੁੰਦੀਆਂ ਨੇ, ਉੱਥੇ ਬੈਠੇ ਹੁੰਦੇ ਨੇ। ਠੀਕ ਗੱਲ ਹੈ ਕਿ ਇਹ ਰਾਤ ਨੂੰ ਵੀ ਸੜਕਾਂ ਦੇ ਉੱਤੇ ਲੋਕਾਂ ਦੇ ਘਰਾਂ ਤੱਕ ਜਾਂਦੇ ਨੇ, ਉੱਥੇ ਅ, ਨੱਚਦੇ ਨੇ ਔਰ ਉਹਨਾਂ ਨੂੰ ਅ, ਸੇਵਾ ਵੀ ਮਿਲਦੀ ਹੈ। ਕੋਈ ਇਹਨਾਂ ਦੇ ਉੱਤੇ ਕੋਈ ਇਸ ਤਰ੍ਹਾਂ ਦਾ, ਕਿਉਂਕਿ ਇਹਦੇ ਨਾਲ ਬਹੁਤ ਜ਼ਿਆਦਾ ਉਹ ਵੱਧ ਗਿਆ ਹੈ ਕਿ ਪਰ ਲੋਕੀ ਬੜੇ ਉਤਾਵਲੇ ਹੁੰਦੇ ਨੇ ਇਹਦੇ ਇਹਨੂੰ ਜੁਆਇਨ ਕਰਨ ਦੇ ਲਈ।
ਦੇਖੋ ਜੀ, ਇਹ ਪਿਛਲੇ ਸਾਲ ਵੀ ਕਿਹਾ ਹੀ ਫਰਕ ਪਿਆ। ਇੱਕ ਤੇ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ, ਭਗਤਾਂ ਨੂੰ ਵੀ ਤੇ ਇਹ ਟੋਲੀਆਂ ਵਾਲਿਆਂ ਨੂੰ ਵੀ। ਜਾਓ, ਲੋਕਾਂ ਨੂੰ ਸ਼ੌਂਕ ਹੁੰਦਾ, ਕਿਸੇ ਨੇ ਨਵਾਂ ਘਰ ਬਣਾਇਆ, ਕਿਸੇ ਦੇ ਘਰ ਕੋਈ ਬੱਚਾ ਵਿਆਹ ਗਿਆ ਨਾ, ਫੇਰਾ ਪਾਓ। ਤੁਸੀਂ ਮੂੰਹੋਂ ਨਹੀਂ ਕੋਈ ਡਿਮਾਂਡ ਕਰਨੀ, ਆਪਣੀ ਖੁਸ਼ੀ ਨਾਲ ਇੱਕ ਦਵੇ, ਦਸ ਦਵੇ, ਗਿਆਰਾਂ ਦਵੇ। ਤੇ ਮੈਂ ਤੁਹਾਨੂੰ ਫੇਰ ਕਹਿਣਾ ਪਿਆ, ਜਿਹੜਾ ਡਿਮਾਂਡ ਕਰੇਗਾ ਸਾਨੂੰ ਪਤਾ ਲੱਗੇਗਾ, ਉਹਦੇ ਤੇ ਮੰਦਰ ਕਾਰਵਾਈ ਕਰੇਗਾ। ਦੇਖੋ, ਇਹਦੇ ਨਾਲ ਕਰਦਾ ਇੱਕ ਜਣਾ, ਸਾਰੇ ਬਦਨਾਮ। ਮੈਂ ਇਹੋ ਜਿਹੇ ਬੰਦੇ ਵੀ ਜਾਣਦਾ, ਉਹ ਤਾਂ ਕਿਰਾਇਆ ਤੱਕ ਵੀ ਨਹੀਂ ਲੈਂਦੇ। ਪਰ ਚਲੋ ਮੈਂ ਨਹੀਂ ਕਹਿੰਦਾ ਜਿਨ੍ਹਾਂ ਕੋਲ ਨਹੀਂ, ਇੱਕ ਭਗਤ ਆਪਣੀ ਖੁਸ਼ੀ ਨਾਲ ਜੋ ਕਰਦਾ, ਇਹਨੂੰ ਆਪਾਂ ਪ੍ਰੋਫੈਸ਼ਨਲੀ ਨਾ ਲਈਏ। ਇਹ ਹਨੂਮਾਨ ਜੀ ਦਾ ਨਾਂ ਲੈਣਾ ਕੋਈ ਸੌਖਾ ਨਹੀਂ। ਮੈਂ ਉਹ ਬੰਦਿਆਂ ਨੂੰ ਵੀ ਜਾਣਦਾ ਜਿਹੜੇ ਸ- ਤੁਹਾਨੂੰ ਇਹ ਲਵੇ ਇੱਥੇ ਕਹਿ ਨਹੀਂ ਸਕਦਾ, ਜਿਨ੍ਹਾਂ ਨੇ ਇਸ ਚੀਜ਼ ਦੀ ਤਪ ਹਨੂਮਾਨ ਜੀ ਦੀ ਤਪੱਸਿਆ ਕਹਿਣੀ ਸੌਖੀ ਨਹੀਂ।
ਉਹ ਇੰਨੇ ਥੱਕੇ ਹੁੰਦੇ ਸੀ ਦਿਨੇ ਇੱਥੇ ਕਾਰ ਕਰਕੇ, ਰਾਤ ਇਹ ਕੀ ਕਰਦੇ ਆ, ਰਾਤ ਪੈਂਦੀ ਹੈ, ਕੁਛ ਲੋਕ, ਕੁਛ, ਮੈਂ ਸਾਰੇ ਨਹੀਂ, ਚਾਰ ਚਾਰ ਦੀ ਟੋਲੀਆਂ 'ਚ ਉਹਨਾਂ ਨੂੰ ਮੈਂ ਫੇਰ ਤਾੜਨਾ ਦੇਣਾ ਕਿ ਨਾ ਤੁਸੀਂ ਹਨੂੰਮਾਨ ਬੰਦੇ ਹੋ ਨਾ ਕੁਛ, ਤੁਸੀਂ ਐਵੇਂ ਨਾਲ ਕੱਪੜੇ ਜੇ ਪਾ ਕੇ ਨਾ, ਬਿਲਕੁਲ ਐਕਟੀ ਬਰਦਾਸ਼ਤ ਨਹੀਂ ਹੋਣਾ। ਖਾਸ ਕਰ ਮੰਦਰ ਪ੍ਰਾਂਗਣ 'ਚ ਮੈਂ ਬਿਲਕੁਲ ਬਰਦਾਸ਼ਤ ਨਹੀਂ ਕਰ ਰਿਹਾ।
ਅੱਸੂ ਦੇ ਨਵਰਾਤਰੇ ਤਮਾਮ ਸਾਰੇ ਹਿੰਦੁਸਤਾਨ ਦੇ ਵਿੱਚ ਬਹੁਤ ਜ਼ਿਆਦਾ ਮਾਨਤਾ ਦਾ ਨਾਲ ਮੰਨਿਆ ਜਾਂਦਾ। ਹਨੂਮਾਨ ਮੰਦਿਰ, ਬੜਾ ਹਨੂਮਾਨ ਮੰਦਿਰ ਦੇ ਦੇ ਪ੍ਰਥਾ ਹੈ ਲੰਗੂਰ ਮੇਲੇ ਦੀ। ਉਦੋਂ ਬਹੁਤ ਦੁਨੀਆ ਆਉਂਦੀ ਹੈ, ਈਵਨ ਅੰਮ੍ਰਿਤਸਰ ਤੋਂ ਨਹੀਂ ਆਉਂਦੀ, ਦੇਸ਼ ਵਿਦੇਸ਼ ਤੋਂ ਵੀ ਆਉਂਦੀ ਹੈ। ਉਦੋਂ ਬਹੁਤ ਜ਼ਿਆਦਾ ਰਸ਼ ਹੋ ਜਾਂਦਾ। ਮੰਦਿਰ ਪ੍ਰਬੰਧਕ ਕਮੇਟੀ ਵੱਲੋਂ ਵੀ ਉਹਦੇ ਲਈ ਕੀ ਤਿਆਰੀਆਂ ਨੇ? ਕਿਉਂਕਿ ਅਹ, ਸ਼ਰਧਾਲੂਆਂ ਦੀ ਆਮਦ ਜ਼ਿਆਦਾ ਹੋ ਜਾਂਦੀ ਹੈ, ਉਹਨਾਂ ਦੇ ਰਹਿਣ ਲਈ ਕੋਈ ਬਹਿਣ ਲਈ।
ਦੇਖੋ, ਜਿੰਨਾ ਕੁ ਤਾਂ ਸਾਡੇ ਕੋਲ ਸਾਧਨ ਆ, ਜਿਹੜੇ ਕੋਈ ਬਾਹਰੋਂ ਲੰਗੂਰ ਬਣਨ ਆਉਂਦੇ, ਉਹ ਛੇ ਛੇ ਮਹੀਨੇ ਪਹਿਲਾਂ ਹੀ ਕਮਰਾ ਬੁੱਕ ਕਰਾ ਲੈਂਦੇ। ਮੈਂ ਤੁਹਾਨੂੰ ਇੱਕ ਖੁਸ਼ਖਬਰੀ ਹੋਰ ਦਿਆਂ, ਪਿਛਲੇ ਪੰਜ ਚਾਰ ਸਾਲ ਤੋਂ ਸੈਂਕੜਿਆਂ ਦੀ ਤਾਦਾਦ 'ਚ ਲੜਕੀਆਂ ਵੀ ਲੰਗੂਰ ਬਣਦੀਆਂ। ਇਹ ਲੋਕਾਂ ਨੂੰ ਐਵੇਂ ਮਿੱਥ ਸੀ ਕਿ ਜੀ ਲੜਕਾ ਹੋਵੇ ਸਿਰਫ। ਇੱਥੇ ਕਾਰ ਹੈਗੀ, ਇੱਥੇ ਤਾਂ ਕਿ ਜਿਹਦੇ ਘਰ ਔਲਾਦ ਨਹੀਂ ਹੁੰਦੀ, ਉਹ ਇੱਥੇ ਮੱਥਾ ਟੇਕੇ, ਬਾਬਾ ਜੀ ਦੀ ਕਿਰਪਾ ਨਾਲ ਚਾਹੇ ਲੜਕੀ ਹੋਵੇ ਲੜਕਾ ਹੋਵੇ, ਸਭ ਦੇ ਇੱਕ ਬਰਾਬਰ ਹੀ ਹੈ। ਉਹ ਅੱਜ ਕੱਲ੍ਹ ਲੜਕੀਆਂ ਵੀ ਲੰਗੂਰ ਬਣਦੀਆਂ, ਲੜਕੇ, ਕਿ ਇਹਦੇ 'ਚ ਕੋਈ ਫਰਕ ਨਹੀਂ। ਤੇ ਮੇਰੀ ਸਾ- ਮੈਂ ਦੇਖੋ ਜੀ ਪ੍ਰਤਿਅਕਸ਼ ਆ, ਤੁਹਾਨੂੰ ਰਾਤੇ ਹੀ ਦਿਖਾਵਾਂ, ਮੇਰਾ ਖਿਆਲ ਦਸ ਵੀਹ ਮੁਲਕਾਂ ਤੋਂ ਲੋਕ ਆਉਂਦੇ। ਪਿਛਲੇ ਸਾਲ ਜਿਹੜਾ ਇੱਕ ਬੜਾ ਪਾਪੂਲਰ ਹੈ ਕਿ ਨਿਊਜ਼ੀਲੈਂਡ ਦਾ, ਉੱਥੋਂ ਦਾ ਹੀ ਵਸਨੀਕ, ਉਹ ਇੱਥੇ ਲੰਗੂਰ ਬਣਨ ਆਏ ਸੀ, ਕਿਉਂਕਿ ਇੱਥੇ ਕੋਈ ਹਿੰਦੁਸਤਾਨੀ ਪਰਿਵਾਰ ਗਿਆ ਸੀ, ਉਹਨਾਂ ਨੇ ਦੱਸਿਆ ਕਿ ਉਹਨਾਂ ਦੇ ਘਰ ਸੋਲਾਂ ਸਾਲ ਔਲਾਦ ਨਹੀਂ ਹੋਈ। ਪਹਿਲੇ ਸਾਲ ਉਹ ਮੱਥਾ ਟੇਕਣ ਆਏ, ਤਿੰਨ ਸਾਲ ਬਾਅਦ ਲੜਕਾ ਹੋ ਗਿਆ। ਹੁਣ ਉਹ ਪਿਛਲੇ ਸਾਲ ਜਦੋਂ ਬੱਚਾ ਚਾਰ ਸਾਲ ਦਾ ਹੋਇਆ, ਲੰਗੂਰ ਬਣਾ ਕੇ ਲਿਆ। ਇਸ ਤਰ੍ਹਾਂ ਬੜੇ ਪਰਿਵਾਰ ਹੈ। ਤੁਹਾਨੂੰ ਉਹ ਦਿਨਾਂ 'ਚ ਅਸਲੀ ਹਿੰਦੁਸਤਾਨ ਇੱਥੇ ਨਜ਼ਰ ਆਏਗਾ। ਹਰ ਧਰਮ ਦੇ ਲੋਕਾਂ ਨੇ ਆਪਣੇ ਬੱਚਿਆਂ ਨੂੰ ਲੰਗੂਰ ਬਣਾਇਆ ਹੁੰਦਾ।
ਸ਼ੁਕਰੀਆ ਜੈ ਸ਼ੁਕਰੀਆ ਜੀ। ਸੋ ਤੇਈ ਬਾਈ ਸਤੰਬਰ ਨੂੰ ਅਸੂ ਦੇ ਨਵਰਾਤਰਿਆਂ ਦੀ ਸ਼ੁਰੂਆਤ ਹੋਣ ਜਾ ਰਹੀ ਹੈ। ਸ਼ੁਰੂਆਤ ਹੋਣ ਦੇ ਨਾਲ ਨਾਲ ਅੰਮ੍ਰਿਤਸਰ ਦੇ ਵਿੱਚ ਮਾਹੌਲ ਜਿਹੜਾ ਹੈ ਧਾਰਮਿਕ ਮਾਹੌਲ ਬਣ ਜਾਏਗਾ ਔਰ ਇੱਥੇ ਪ੍ਰਸਿੱਧ ਹਿੰਦੂ ਤੀਰਥ ਦੁਰਗਿਆਣਾ ਮੰਦਿਰ ਦੇ ਵਿੱਚ ਸਥਿਤ ਬੜਾ ਹਨੂਮਾਨ ਮੰਦਿਰ ਦੇ ਵਿੱਚ ਲੰਗੂਰ ਮੇਲਾ ਭਰਦਾ ਹੈ, ਜਿਹੜਾ ਕਿ ਹਰ ਸਾਲ ਮੇਲਾ ਭਰਦਾ ਹੈ। ਦੇਸ਼ ਵਿਦੇਸ਼ ਤੋਂ ਇੱਥੇ ਸੰਗਤ ਆਉਂਦੀ ਹੈ ਔਰ ਆਪਣੇ ਨਵੇਂ ਜੰਮੇ ਬੱਚਿਆਂ ਨੂੰ ਲੰਗੂਰ ਦੀ ਅਹ, ਵੇਸ਼ਭੂਸ਼ਾ ਦੇ ਵਿੱਚ ਹਨੂਮਾਨ ਜੀ ਦੇ ਮੰਦਿਰ ਦੇ ਵਿੱਚ ਦਿਨ 'ਚ ਦੋ ਵਾਰੀ ਮੱਥਾ ਟਿਕਾਉਣ ਦੇ ਲਈ ਲੈ ਕੇ ਆਉਂਦੇ ਆ ਔਰ ਨ- ਦੁਸ਼ਹਿਰੇ ਵਾਲੇ ਦਿਨ ਉਹਨਾਂ ਦੀ ਇਹ ਤਪੱਸਿਆ ਸਮਾਪਤ ਹੁੰਦੀ ਹੈ। ਸੋ ਇਸ ਲੰਗੂਰ ਮੇਲੇ ਨੂੰ ਲੈ ਕੇ ਮੰਦਿਰ ਪ੍ਰਬੰਧਕ ਕਮੇਟੀ ਵੱਲੋਂ ਮੀਟਿੰਗ ਕੀਤੀ ਗਈ ਹੈ। ਮੀਟਿੰਗ ਦੇ ਵਿੱਚ ਇਹ ਫੈਸਲਾ ਲਿਆ ਗਿਆ ਹੈ ਕਿ ਕੋਈ ਵੀ ਬਾਹੂਬਲੀ ਦਾ ਭੇਸ ਧਾਰਨ ਕਰਕੇ ਮੰਦਿਰ ਦੇ ਵਿੱਚ ਨਹੀਂ ਆਏਗਾ। ਈਵਨ ਮੰਦਿਰ ਦੇ ਵਿੱਚ ਢੋਲ ਧਮਾਕਾ ਨਹੀਂ ਹੋਏਗਾ, ਢੋਲ ਨਹੀਂ ਵੱਜੇਗਾ। ਉਸ ਤੋਂ ਇਲਾਵਾ ਲਾਲ ਔਰ ਅਹ, ਲਾਲ, ਮਾਫ ਕਰਨਾ, ਹਰਾ ਔਰ ਕਾਲਾ ਰੰਗ ਪਾ ਕੇ ਵੇਸ ਅਹ ਕੋਈ ਵੀ ਡਰੈਸ ਪਾ ਕੇ ਇਸ ਮੰਦਿਰ ਦੇ ਵਿੱਚ ਨਹੀਂ ਆਏਗਾ। ਸੋ ਮੰਦਿਰ ਪ੍ਰਬ- ਪ੍ਰਬੰਧਕ ਕਮੇਟੀ ਵੱਲੋਂ ਇਹ ਤਮਾਮ ਹਦਾਇਤਾਂ ਦਿੱਤੀਆਂ ਗਈਆਂ ਨੇ ਕਿ ਟੋਲੀਆਂ ਨੂੰ ਤੁਸੀਂ ਟੋਲੀਆਂ ਆਓ, ਬਣੋ, ਜ਼ਰੂਰ ਬਣੋ, ਪਰ ਇਸ ਮਰਿਆਦਾ ਦਾ ਖਿਆਲ ਰੱਖੋ। ਕੈਮਰਾ ਪਰਸਨ ਨਤੇਸ਼ ਦੇ ਨਾਲ ਜੋਤੀ ਬਹਿਲ, DainikSavera ਟੀਵੀ, Amritsar.